Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਪੰਜਾਬ ਦਾ ਵੈਦਰ ਸ਼ੇਅਰ ਕਰਾਂਗੇ। ਅਠਾਈ ਤਰੀਕ ਤੇ ਉਨੱਤੀ ਤਰੀਕ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ। ਸ਼ੁਰੂ ਕਰਦੇ ਹਾਂ ਫਰੀਦਕੋਟ ਜ਼ਿਲ੍ਹੇ ਤੋਂ। ਅਠਾਈ ਤਰੀਕ ਨੂੰ ਦੁਪਹਿਰ ਦੇ ਟਾਈਮ ਤੋਂ ਲੈ ਕੇ ਸ਼ਾਮ ਤੱਕ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਉਨੱਤੀ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ ਤੇ ਸ਼ਾਮ ਨੂੰ ਛੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਮੋਲੇ ਧਾਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਫਾਜ਼ਿਲਕਾ ਦੇ ਵਿੱਚ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਸ਼ਾਮ ਦੇ ਰਾਤ ਦੇ ਦਸ ਗਿਆਰਾਂ ਵਜੇ ਮੋਲੇ ਧਾਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਰਾਤ ਭਰ ਵੀ ਮੀਂਹ ਪੈਂਦਾ ਰਹੇਗਾ ਟੁੱਟਵੇਂ ਇਲਾਕੇ ਦੇ ਵਿੱਚ ਤੇ ਇਸੇ ਤਰ੍ਹਾਂ ਹੀ ਉਨੱਤੀ ਤਰੀਕ ਨੂੰ ਵੀ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਤੇ ਰਾਤ ਨੂੰ ਨੌ ਤੋਂ ਲੈ ਕੇ ਅਗਲੀ ਸਵੇਰ ਚਾਰ ਪੰਜ ਵਜੇ ਤੱਕ ਮੋਲੇ ਧਾਰ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। ਬਠਿੰਡਾ ਦੇ ਵਿੱਚ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਉਨੱਤੀ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਸ਼ਾਮ ਨੂੰ ਛੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਮੁਕਤਸਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਇਸੇ ਤਰ੍ਹਾਂ ਹੀ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੇਂ ਬਾਰਿਸ਼ ਹੋਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਅਠਾਈ ਤੋਂ ਉਨੱਤੀ ਡਿਗਰੀ ਹੋਵੇਗਾ। ਉਨੱਤੀ ਤਰੀਕ ਨੂੰ ਸ਼ਾਮ ਨੂੰ ਛੇ ਤੋਂ ਲੈ ਕੇ ਅਗਲੀ ਸਵੇਰ ਇੱਕ ਦੋ ਵਜੇ ਤੱਕ ਲਗਾਤਾਰ ਮੋਲੇ ਧਾਰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। Ludhiana ਦੇ ਵਿੱਚ ਅਠਾਈ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਉਨੱਤੀ ਤਰੀਕ ਨੂੰ ਵੀ ਰਾਤ ਦੇ ਟਾਈਮ ਸ਼ਾਮੀ ਛੇ ਤੋਂ ਲੈ ਕੇ ਸਾਰੀ ਰਾਤ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ ਸੰਘਣੇ ਬੱਦਲ ਅਠਾਈ ਤਰੀਕ ਨੂੰ ਰਹਿਣਗੇ ਤੇ ਉਨੱਤੀ ਤਰੀਕ ਨੂੰ ਸਾਰਾ ਦਿਨ ਹੀ ਸਵੇਰੇ ਦਸ ਤੋਂ ਲੈ ਕੇ ਸ਼ਾਮ ਤੱਕ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਰਹੇਗੀ। ਰੂਪਨਗਰ ਸੰਘਣੇ ਬੱਦਲ ਸਤਾਈ ਅਠਾਈ ਤਰੀਕ ਨੂੰ ਰਹਿਣਗੇ ਤੇ ਉਨੱਤੀ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਸ਼ਾਮ ਨੂੰ ਛੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਹੋਵੇਗੀ ਤੇ ਰਾਤ ਭਰ ਵੀ ਮੀਂਹ ਪੈਂਦਾ ਰਹੇਗਾ। ਮਾਨਸਾ ਇਲਾਕੇ ਦੇ ਵਿੱਚ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਤੇ ਉਨੱਤੀ ਤਰੀਕ ਨੂੰ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਸੈਲਸੀਅਸ ਹੋਵੇਗਾ। ਬਰਨਾਲਾ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਤੇ ਉਨੱਤੀ ਤਰੀਕ ਨੂੰ ਸ਼ਾਮ ਨੂੰ ਚਾਰ ਤੋਂ ਲੈ ਕੇ ਅੱਠ ਨੌ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਮਲੇਰਕੋਟਲਾ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਹੋਵੇਗਾ ਤੇ ਉਨੱਤੀ ਤਰੀਕ ਨੂੰ ਸਵੇਰ ਦੇ ਟਾਈਮ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਇਸੇ ਤਰ੍ਹਾਂ ਹੀ ਦੁਪਹਿਰ ਤੋਂ ਲੈ ਕੇ ਰਾਤ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬੂੰਦਾਬਾਂਦੀ ਹੋ ਸਕਦੀ ਆ। ਸ਼ਹੀਦ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਸਵੇਰੇ ਦਸ ਗਿਆਰਾਂ ਵਜੇ ਅਠਾਈ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ ਤੇ ਉਨੱਤੀ ਤਰੀਕ ਨੂੰ ਸ਼ਾਮੀ ਚਾਰ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਫਤਿਹਗੜ੍ਹ ਸਾਹਿਬ ਮੀਂਹ ਆਉਣ ਦੀ ਸੰਭਾਵਨਾ ਦੁਪਹਿਰੇ ਬਾਰਾਂ ਤੋਂ ਲੈ ਕੇ ਛੇ ਸੱਤ ਵਜੇ ਤੱਕ ਅਠਾਈ ਤਰੀਕ ਨੂੰ ਹੋਵੇਗੀ ਤੇ ਉਨੱਤੀ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਇੱਕ ਤੋਂ ਲੈ ਕੇ ਛੇ ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਤੇ ਨਾਲ ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ ਰਹੇਗਾ। ਪਟਿਆਲਾ ਸੰਘਣੇ ਬੱਦਲ ਅਠਾਈ ਤਰੀਕ ਨੂੰ ਰਹਿਣਗੇ। ਉਨੱਤੀ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬਾਰਿਸ਼ ਹੋ ਸਕਦੀ ਆ। ਜਲੰਧਰ ਇਲਾਕੇ ਦੇ ਵਿੱਚ ਸੰਘਣੇ ਬੱਦਲ ਅਠਾਈ ਤਰੀਕ ਨੂੰ ਰਹਿਣਗੇ। ਉਨੱਤੀ ਤਰੀਕ ਨੂੰ ਸਵੇਰ ਦੇ ਟਾਈਮ ਬਾਰਿਸ਼ ਹੋਣ ਦੀ ਸੰਭਾਵਨਾ ਤੇ ਫਿਰ ਮੋਲੇ ਧਾਰ ਮੀਂਹ ਆਉਣ ਦੀ ਸੰਭਾਵਨਾ ਛੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਬਣੀ ਰਹੇਗੀ।
ਕਪੂਰਥਲਾ ਦੇ ਵਿੱਚ ਅਠਾਈ ਤਰੀਕ ਨੂੰ ਸ਼ਾਮ ਨੂੰ ਛੇ ਤੋਂ ਲੈ ਕੇ ਅਗਲੀ ਸਵੇਰ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ ਤੇ ਉਨੱਤੀ ਤਰੀਕ ਨੂੰ ਛੇ ਤੋਂ ਲੈ ਕੇ ਦੁਪਹਿਰ ਰਾਤ ਦੇ ਬਾਰਾਂ ਇੱਕ ਵਜੇ ਤੱਕ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਹੁਸ਼ਿਆਰਪੁਰ ਤੇ ਜ਼ਿਲ੍ਹੇ 'ਤੇ ਨਜ਼ਰ ਮਾਰੀਏ ਤਾਂ ਇੱਕ ਤੋਂ ਲੈ ਕੇ ਪੰਜ ਛੇ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਅਠਾਈ ਤਰੀਕ ਨੂੰ ਹੋ ਸਕਦੀ ਆ ਤੇ ਉਨੱਤੀ ਤਰੀਕ ਨੂੰ ਵੀ ਜ਼ਿਆਦਾ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਛੇ ਤੋਂ ਲੈ ਕੇ ਰਾਤ ਦੇ ਦੋ ਤਿੰਨ ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। Punjab weather updates. Amritsar ਜੇ ਨਜ਼ਰ ਮਾਰੀਏ ਤੇ ਸਵੇਰੇ ਸੱਤ ਤੋਂ ਲੈ ਕੇ ਅਠਾਈ ਤਰੀਕ ਨੂੰ ਰਾਤ ਦੇ ਦਸ ਗਿਆਰਾਂ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਲਗਾਤਾਰ ਢੁਕਵੇਂ ਇਲਾਕੇ ਦੇ ਵਿੱਚ ਹੋਣ ਦੀ ਸੰਭਾਵਨਾ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਤੀਹ ਡਿਗਰੀ ਸੈਲਸੀਅਸ ਰਹੇਗਾ ਤੇ ਉਨੱਤੀ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਹਲਕੇ ਤੋਂ ਟੁੱਟਵੀਂ ਬਾਰਿਸ਼ ਸਾਰਾ ਦਿਨ ਹੀ ਹੋ ਸਕਦੀ ਆ ਤੇ ਵੱਧ ਤੋਂ ਵੱਧ ਟੈਂਪਰੇਚਰ ਬੱਤੀ ਤੋਂ ਤੇਤੀ ਡਿਗਰੀ ਹੋਵੇਗਾ। ਰਾਤ ਦੇ ਟਾਈਮ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਤੀਹ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ, ਸੰਘਣੇ ਬੱਦਲ ਹੋਣਗੇ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਢੁਕਵੇਂ ਇਲਾਕੇ ਦੇ ਵਿੱਚ ਲਗਾਤਾਰ ਹੋ ਸਕਦੀ ਆ। ਤਰਨਤਾਰਨ ਜ਼ਿਲ੍ਹੇ 'ਤੇ ਨਜ਼ਰ ਮਾਰੀਏ ਤਾਂ ਅਠਾਈ ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ ਤੇ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਰਾਤ ਦੇ ਟਾਈਮ ਵੀ ਮੀਂਹ ਪੈਂਦਾ ਰਹੇਗਾ। ਉਨੱਤੀ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬਾਰਿਸ਼ ਹੋ ਸਕਦੀ ਆ ਤੇ ਜ਼ਿਆਦਾ ਮੀਂਹ ਰਾਤ ਨੂੰ ਅੱਠ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਹੋਵੇਗਾ। ਤੀਹ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸਾਰਾ ਦਿਨ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਗੁਰਦਾਸਪੁਰ ਅਠਾਈ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਉਨੱਤੀ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਤੋਂ ਬਾਅਦ ਸ਼ਾਮ ਨੂੰ ਛੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਪਠਾਨਕੋਟ ਇਲਾਕੇ ਦੇ ਵਿੱਚ ਅਠਾਈ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਤੀਹ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ।